ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਮ ਜਮ ਸਿੱਖੋ ਭਾਵੇਂ ਸੈਂਕੜੇ ਪਸ਼ਾਵਾਂ ਗੈਰਾ ਪਿਛੇ ਲੱਗ ਰੋਲੀਏ ਕਿਉ ਮਾਵਾਂ ਮਿੱਠੇ ਮਿੱਠੇ ਬੋਲ ਪਰ ਦੇਣ ਝੋਲੀ ਨੂੰ ਦਿਲਾਂ ਵਿੱਚ ਰੱਖਿਓ ਪੰਜਾਬੀ ਬੋਲੀ ਨੂੰ ਦਿਲਾਂ ਵਿੱਚ ਰੱਖਿਓ ਪੰਜਾਬੀ ਬੋਲੀ ਨੂੰ ਸਭੇ ਬੋਲੀਆਂ ਚੋਂ ਬੋਲੀ ਬੜੀ ਖਾਸ ਹੈ ਬੋਲ ਬੋਲ ਵਿੱਚ ਮਿਸ਼ਰੀ ਮਿਠਾਸ ਹੈ ਪੜੋ ਤੇ ਪੜੋ ਪੂਰੀ ਨਾ ਪਿਟੋਲੀ ਨੂੰ ਦਿਲਾਂ ਵਿੱਚ ਰੱਖਿਓ ਪੰਜਾਬੀ ਬੋਲੀ ਨੂੰ ਦਿਲਾਂ ਵਿੱਚ ਰੱਖਿਓ ਪੰਜਾਬੀ ਬੋਲੀ ਨੂੰ ਗੁਰਾਂ ਜਾਇ ਬੋਲੀ ਸਾਹਮ ਸਾਹਮ ਰੱਖਿਏ ਪੜ ਪੜ ਬਾਣੀ ਜੀ ਸਵਾਚ ਚਕੀਏ ਸਾਹਜ ਵਸਈਏ ਵਸਤ ਮੋਲੀ ਨੂੰ ਦਿਲਾਂ ਵਿੱਚ ਰੱਖਿਓ ਪੰਜਾਬੀ ਬੋਲੀ ਨੂੰ ਦਿਲਾਂ ਵਿੱਚ ਰੱਖਿਓ ਪੰਜਾਬੀ ਬੋਲੀ ਨੂੰ ਜਦ ਤੋਤਲੀ ਜ਼ੁਬਾਨੋਂ ਬੱਚਾ ਮਾਂ ਬੋਲਦਾ ਪੋਣਾ ਵਿੱਚ ਲੱਗੇ ਜਿਵੇਂ ਰੰਗ ਘੋਲਦਾ ਕਰਾਸਿ ਜਿਦਾ ਮੈਂ 35 ਦੀ ਰੰਗੋਲੀ ਨੂੰ ਦਿਲਾ ਵਿੱਚ ਰੱਖਿਓ ਪੰਜਾਬੀ ਬੋਲੀ ਨੂੰ ਦਿਲਾ ਵਿੱਚ ਰੱਖਿਓ ਪੰਜਾਬੀ ਬੋਲੀ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ